ਨਾਲ ਜ਼ਿਲ੍ਹਾ ਪ੍ਰਧਾਨ ਦਿਹਾਤੀ ਰੂਰਲ ਸਰਦਾਰ ਅਮਰਪਾਲ ਸਿੰਘ ਬੋਨੀ ਜੀ ਨੂੰ ਪਾਰਟੀ ਵੱਲੋਂ ਬਹੁਤ ਬਹੁਤ ਮੈਂ ਬੋਨੀ ਜੀ ਨੂੰ ਬੇਨਤੀ ਕਰਦਾ ਹਾਂ ਕਿ ਉਹ ਸਟੇਜ ਤੇ ਆਉਣ ਤੇ ਸਟੇਜ ਤੇ ਆਉਣ ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੀਆਂ ਫੁੱਲਾਂ ਦੇ ਕੇ ਨਵ ਨਿਯੁਕਤ ਜ਼ਿਲ੍ਹਾ ਪ੍ਰਧਾਨ ਨੂੰ ਸਨਮਾਨਿਤ ਕਰਨ। ਅਮਰਪਾਲ ਬੋਨੀ ਜੀ।
ਤੇ ਸਾਡੇ ਵਰਕਿੰਗ ਪ੍ਰਧਾਨ ਜਿਹੜੇ ਆਪਣੇ ਸ਼ਰਮਾ ਜੀ ਦਾ ਤੇ ਸਮੁੱਚੇ ਸੰਗਠਨ ਦਾ, ਸੰਗਠਨ ਮੰਤਰੀ ਦਾ, ਸਮੁੱਚੇ ਸੰਗਠਨ ਦਾ, ਸਮੁੱਚੇ ਵੀਰਾਂ ਦਾ, ਹਾਈ ਕਮਾਂਡ ਦਾ ਮੈਂ ਤਹਿ ਦਿਲ ਤੋਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਅਜਨਾਲੇ ਹਲਕੇ ਵੱਲੋਂ ਲੱਖ ਲੱਖ ਧੰਨਵਾਦ ਕਰਦਾ ਤੇ ਵਿਸ਼ਵਾਸ ਦਿਵਾਉਣ ਨਾਲ ਜਿਹੜੇ ਬਾਰਡਰ ਦੇ ਪਛੜੇ ਇਲਾਕੇ 'ਚ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ, ਪਰਮਾਤਮਾ ਸਾਨੂੰ ਵੀ ਸਮੱਤ ਬਖਸ਼ੇ, ਬਲ ਬਖਸ਼ੇ। ਸਮੁੱਚੀ ਟੀਮ ਜਿਹੜੀ ਇੱਥੇ ਹਾਜ਼ਰ ਹੋਈ ਆ ਸਾਡੇ, ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਇਸ ਪਾਰਟੀ ਦੇ ਵਿੱਚ, ਡਿਸਪਲਿਨਡ ਪਾਰਟੀ ਹੈ। ਇੱਥੇ ਕੋਈ ਪਰਿਵਾਰਵਾਦ ਨਹੀਂ, ਇੱਥੇ ਕੋਈ ਅਹੰਕਾਰਬਾਜ਼ ਨਹੀਂ ਆ, ਕੋਈ ਡਿਕਟੇਟਰਸ਼ਿਪ ਨਹੀਂ ਆ। ਜੋ ਪਾਰਟੀ ਦਾ ਡਿਸਪਲਿਨ ਇਹ।